ਕੱਲ ਮੇਰਾ ਵੀਰ ਉਹਨਾਂ ਨੇ ਕੱਲ ਅਸਤੀਫਾ ਦਿੱਤਾ ਉਹ ਜਾ ਕੇ ਕੱਲ ਪਾਰਟੀ ਨੇ ਮੀਟਿੰਗ ਬਣਾਈ ਆ ਉੱਥੇ ਚ ਦੇਖਾਂਗੇ ਕੀ ਗੱਲਬਾਤ ਹੁੰਦੀ ਆ ਬਾਕੀ ਸudar sukhbir singh ji badal ਨੇ ਲੰਮਾ ਸਮਾਂ ਪਾਰਟੀ ਦੀ ਪ੍ਰਧਾਨਗੀ ਕੀਤੀ ਆ ਉਹਨਾਂ ਦੀ ਪ੍ਰਧਾਨਗੀ ਹੇਠ ਸਰਕਾਰਾਂ ਬਣੀਆਂ ਵੀ ਆ ਤੇ ਸਰਕਾਰਾਂ ਨਹੀਂ ਵੀ ਬਣੀਆਂ ਸੋ ਸudar sukhbir singh ji badal ਨੇ ਜੋ ਫੈਸਲਾ ਕੀਤਾ ਇਹ ਕਿਉਂ ਕੀਤਾ ਉਹਨਾਂ ਬਾਅਦ ਗੱਲਬਾਤ ਕਰ ਕੀ ਮੈਂ ਜਵਾਬ ਦੇ ਸਕਦਾ ਬਾਕੀ ਇਲੈਕਸ਼ਨ ਸਾਡੀ ਡਿਊ ਆ ਪਾਰਟੀ ਦੀ ਆ ਦਸੰਬਰ ਚ ਉਦੋਂ ਨਵਾਂ ਪ੍ਰਧਾਨ ਪਾਰਟੀ ਕਿਹਨੂੰ ਬਣਾਉਣਾ ਚਾਹੁੰਦੀ ਹੈ ਕੀ ਕਰਨਾ ਚਾਹੁੰਦੀ ਹੈ ਸਾਰਾ ਕੁਝ ਸਾਹਮਣੇ ਆ ਜਾਊਗਾ ਬਟ ਇਹਦੇ ਵਾਸਤੇ ਕਿਉਂ ਦਿੱਤਾ ਇਹ ਤਾਂ ਉਹ ਦੱਸ ਸਕਦੇ ਜੀ ਮੈਨੂੰ ਹਲੇ ਜੀ ਗੱਲ ਕੀਤੀ ਕਿ ਕੱਲ ਨੌਕਰੀਆਂ ਦਿੱਤੀਆਂ ਪੰਜਾਬ ਪਰਸੀਆਂ ਨੌਜਵਾਨਾਂ ਨੂੰ ਉੱਥੇ ਅਰਵਿੰਦ ਕੇਜਰੀਵਾਲ ਨਿਯੁਕਤੀ ਪੱਤਰ ਦਿੰਦੇ ਦਖਾਈ ਦਿੰਦੇ ਆ ਇਹਨੂੰ ਕਿਵੇਂ ਦੇਖ ਜਿਓ ਕਿ ਦਿੱਲੀ ਦਾ ਇੱਕ ਐਮਐਲਏ ਚਾਹੀ ਕਾਮਨਿ ਪਾਰਟੀ ਦਾ ਸੁਪਰੀਮੋ ਹੈ ਪਰ ਉਹ ਨਿਯੁਕਤੀ ਪੱਤਰ ਦੇਣਾ ਇਹ ਚੀਜ਼ ਨੂੰ ਕਿਵੇਂ ਦੇਣਾ ਪੰਜਾਬ ਦੀ ਬਦਕਿਸਮਤੀ ਹੈ ਜੀ ਔਰ ਮੈਂ ਸਮਝ ਜਾ ਭਗਵੰਤ ਮਾਨ ਦੇ ਮੂੰਹ ਤੇ ਤਾਂ ਚਪੇੜ ਹੈ ਹੀ ਇਹ ਲੋਕਤੰਤਰ ਜਿਹੜੀ ਗੁਪਤ ਸੌ ਜਿਹੜੀ ਹੁੰਦੀ ਆ ਸਾਡੀ ਆਰਥ ਆਫ ਸੀਕਰੇਸੀ ਇਹ ਹਰ ਚੀਜ਼ ਦੀ ਧੱਜੀਆਂ ਉਡਾਉਣ ਵਾਲਾ ਕੰਮ ਹੈ ਇੱਕ ਦਿੱਲੀ ਦਾ ਐਮ ਐਲ ਏ ਜਿਹੜਾ ਸ਼ਰਾਬ ਘਟਾਲੇ ਚ 6-8 ਮਹੀਨੇ ਅੰਦਰ ਲਾ ਕੇ ਆਇਆ ਹੋਵੇ ਉਹ ਬੰਦਾ ਨਿਯੁਕਤੀ ਪੱਤਰ ਪੰਜਾਬ ਦੀ ਧਰਤੀ 'ਤੇ ਆ ਕੇ ਪੰਜਾਬੀਆਂ ਨੂੰ ਦਵੇ ਇਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਲੋਕਾਂ ਨੂੰ ਆ ਜੰਦਰ ਪੁੱਛਣਾ ਚਾਹੀਦਾ ਕਿ ਇਹ ਬਦਲਾਵ ਚਾਹੁੰਦੇ ਅਸੀਂ ਕੀ ਪੰਜਾਬ ਜਿਹੜੀ ਖੁਦਮੁਖਤਿਆਰੀ ਦੀ ਗੱਲ ਕਰਦਾ ਸੀ ਉਹ ਆਪ ਦੇ ਫੈਸਲੇ ਨਹੀਂ ਕਰ ਸਕਦਾ ਅੱਜ ਕੇਜਰੀਵਾਲ ਨੇ ਦਿੱਤੀ ਇੱਕ ਫੋਟੋ ਇਤੋਂ ਪਿਛਲੀ ਵੇਖੋ ਬਲਕਾਰ ਸਿਓ ਜੀਤੇ ਸੀਰੀਅਸ આરોਪ ਸਨ ਜਿਹਨੂੰ ਵਜੀਰੀ ਤੋਂ ਹਟਾਤਾ ਅਖੀਰ ਚ ਉਹਨਾਂ ਰੋਪਾਂ ਕਰਕੇ ਪਿਛਲੀ ਭਰਤੀ ਉਹ ਪ੍ਰੋਗਰਾਮ ਹੋਇਆ ਸੀਗਾ ਫਲੋਰੀਆ ਕਿੱਥੇ ਨਾਲ ਉਹ ਦੇ ਰਿਆ ਸੀ ਕਿ ਇਹਨਾਂ ਨੂੰ ਸ਼ਰਮ ਹੀ ਨਾ ਆਈ ਕਿ ਬਲਕਾਰਸ ਨੂੰ ਤੁਸੀਂ ਸਟੇਜ ਤੇ ਚੜਾਇਆ ਤੇ ਉਹ ਨਿਯੁਕਤੀ ਪੱਤਰ ਦੇ ਰਿਹਾ ਉਹ ਵੀ ਧੀਆ ਪੈਣਾ ਨੂੰ ਜਿਹੜਾ ਧੀਆ ਪੈਣਾ ਦਾ ਸਤਕਾਰ ਨਾ ਕਰ ਸਕੇ ਸੋ ਇਹ ਬੜੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ ਇਹੇ ਜਿਹੇ ਹਾਲਾਤ ਬਣਾਏ ਜਾ ਰਹੇ ਆ ਔਰ ਅੱਜ ਚਾਹੇ ਮੁਲਾਜ਼ਮ ਹੈ ਚਾਹੇ ਕਿਸਾਨ ਹੈ ਚਾਹੇ ਖੇਤ ਮਜ਼ਦੂਰ ਹੈ ਚਾਹੇ ਇੰਡਸਟਰੀਆ ਚਾਹੇ ਵਪਾਰੀ ਹੈ ਅੱਜ ਪੰਜਾਬ ਦੇ ਜੋ ਹਾਲਾਤ ਬਣੇ ਆ ਉਸ ਤੋਂ ਸਾਰੇ ਦੁਖੀ ਨੇ ਨਾ ਕਿਸਾਨ ਖੁਦਕੁਸ਼ੀ ਨਾ ਖੇਤ ਮਜ਼ਦੂਰ ਦੀ ਖੁਦਕੁਸ਼ੀ ਨਾ ਮਲਾਜ਼ਮ ਦੇ ਪੱਤੇ ਨਾ ਮਲਾਜ਼ਮ ਦੀ ਪੇ ਕਮਿਸ਼ਨ ਨਾਈ ਇੰਡਸਟਰੀ ਲੇਸ਼ਨ ਨੂੰ ਜੋ ਉਹ ਸਹੂਲਤਾ ਚਾਹੁੰਦੇ ਉਹ ਸਿਵਾਏ ਤੇ ਸਿਵਾਏ ਗੈਂਗਸਟਰਾਂ ਦਾ ਰਾਜ ਲਾਅ ਐਂਡ ਆਰਡਰ ਦਾ ਕੋਲਾਪਸ ਯਾ ਕੇਜਰੀਵਾਲ ਨੂੰ ਖੋਜ ਕਰਨ ਦੀ ਪੋਲਿਟਿਕਸ ਚੱਲ ਰਹੀ ਆ ਹੋਰ ਪੰਜਾਬ ਦੀ ਤਾਂ ਗੱਲ ਹੀ ਨਹੀਂ ਕਿਸੇ ਸਟੇਜ ਤੇ ਹੋਈ ਉਹਦੀ ਲੈਂਡ ਆਰਡਰ ਦੀ ਗੱਲ ਕੀਤੀ ਕੱਲ ਕੇਜਰੀਵਾਲ ਕਹਿੰਨ ਦਿੰਦੇ ਨੇ ਕਿ ਪੰਜਾਬ ਚ ਲੈਂਡ ਆਰਡਰ ਦੀ ਸਥਿਤੀ ਬਹੁਤ ਸੁਧਰੀ ਆ ਪਹਿਲਾਂ ਬਹੁਤ ਬੁਰਾ ਹਾਲ ਸੀ ਗੈਂਗਸਟਰ ਬਾਦ ਸੀ ਬਹੁਤ ਮਾੜੀ ਹਾਲ ਸੀ ਪੰਜਾਬ ਦੀ ਪਹਿਲਾਂ ਇਹ ਪਤਾ ਨਹੀਂ ਕਿਹੜੇ ਪੰਜਾਬ ਦੀ ਗੱਲ ਕਰ ਰਿਹਾ ਨਹੀਂ ਦੇ ਦੀ ਕਿ ਚੜ ਦੇ ਦੀ ਨਾਲੇ ਮੈਨੂੰ ਲੱਗਦਾ ਮੈਨੂੰ ਲੱਗਦਾ ਹੈ ਭਗਵੰਤ ਮਾਨ ਨੇ ਕਿਥੇ ਉਹਦੇ ਨਾਲ ਨਾਲ ਬੈਠ ਗਏ ਹੋਣੇ ਤੋਂ ਪਹਿਲਾਂ ਪ੍ਰੋਗਰਾਮ ਤੋਂ ਪਹਿਲਾਂ ਉਹਦਾ ਅਸਰ ਨਾ ਹੋਵੇ ਗੱਲ ਦਾ ਕਿ ਲੋਕ ਤਾਂ ਨਹੀਂ ਇਹ ਗੱਲ ਕਹਿੰਦੇ ਲੋਕਾਂ ਨੂੰ ਪੁੱਛੋ ਜਿਨ੍ਹਾਂ ਨੂੰ ਜੇਲ੍ਹਾਂ ਚੋਂ ਫੋਨ ਆਉਂਦੇ ਆ ਲੋਕਾਂ ਨੂੰ ਪੁੱਛੋ ਹਰ ਆੜਤੀਆ ਹਰ ਪ੍ਰਾਪਰਟੀ ਡਿਵੈਲਪਰ ਹਰ ਡਾਕਟਰ ਤੇ ਇਥੇ ਬਰੋਤੀ ਭਰਨ ਡਿਆ ਤੇ ਕਿਹੜੇ ਹਾਲਾਤ ਸੁਧਰੇ ਆ ਜਿਹੜੇ ਕਹਿੰਦੇ ਸੀ 4 ਹਫ਼ਤੇ ਚ ਮਕਾਵਾਂਗੇ ਟਰੱਕ ਵਾਲਾ ਉਹਨਾਂ ਨੇ ਤਾਂ ਕੰਮ ਹਾ ਹਾਤੀ ਖੜੇ ਕਰਤੇ ਉਹ ਕਹਿੰਦੇ ਹੁਣ ਤੁਸੀਂ ਆਪੇ ਮਕਾ ਲੇ ਤੁਸੀਂ ਦੱਸਿਓ ਸਾਨੂੰ ਤੇ ਲੋਕੀ ਦਾ ਦੱਸਦੇ ਆ ਤੁਸੀਂ ਕਰਦੇ ਕੁਛ ਨਹੀਂ ਇਸ ਲਈ ਇਹ ਬਹੁਤ ਅਫਸੋਸਜਨਕ ਤਸਵੀਰ ਪੰਜਾਬ ਦੀ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾਈ ਆ ਸੜਕਾਂ ਦੇ ਮਾੜੇ ਹਾਲ ਨੇ ਪ੍ਰਬੰਧ ਹੈ ਕੋਈ ਨਹੀਂ ਲੋਕਾਂ ਨੂੰ ਸਹੂਲਤਾਂ ਮਿਲ ਨਹੀਂ ਰਹੀਆਂ ਆਹ ਹਸਪਤਾਲ ਜਦੋਂ ਸਾਰੇ ਕਹਿੰਦੇ ਨਾਲਾਏ ਦੀ ਫੋਟੋ ਨਕਮੇ ਬੰਦੇ ਦੀ ਲਾਈ ਫੋਟੋ ਹੁਣ ਕਿਉਂ ਟਾਉਣੀਓ ਫਿਰ ਤੁਸੀਂ ਸਿਰਫ ਮਸ਼ਹੂਰੀ ਆਸਤੇ ਲਈ ਲੋਕਾਂ ਦੇ ਖਜ਼ਾਨੇ ਨੂੰ ਲੁੱਟਿਆ ਤੇ ਅੱਜ ਆਪ ਦੀ ਗਲਤੀ ਨੂੰ ਮੰਨਦੇ ਕਿ ਸਾਡੇ ਤੋਂ ਗਲਤੀ ਹੋਈ ਤੇ ਲੋਕਾਂ ਦਾ ਕੀ ਭਲਾ ਹੋਇਆ ਭਾਈ ਉਦੋਂ ਕਿਹੜੇ ਸਕੂਲ ਕਿਹੜੇ ਕਾਲਜ ਮਤਲਬ ਇਹ ਬੜੇ ਸੀਰੀਅਸ ਹਾਲਾਤ ਨੇ ਲੋਕ ਸਮਝਣ ਤੇ ਸਹੀ ਫੈਸਲਾ ਕਰਨ ਮੈਂ ਤਾਂ ਇਹ ਆਸ ਕਰਦਾ